ਸਾਰੇ ਹੀ ਭੈਣ ਭਰਾਵਾਂ ਨੂੰ ਜੈ ਮਸੀਹ ਦੀ। ਮੈਂ ਤੁਹਾਡਾ ਆਪਣਾ ਅਮਰ ਮਸੀਹ ਮਸਤਕੋਟ। ਮੈਂ ਹੁਣੇ-ਹੁਣੇ ਇੱਕ ਵੀਡੀਓ ਦੇਖ ਰਿਹਾ ਸੀ ਫੇਸਬੁੱਕ ਉੱਪਰ, ਪਾਸਟਰ ਅੰਕੁਰ ਯੂਸਫ ਨਰੂਲਾ ਜੀ ਹੋਣਾ ਦੀ। ਉਸ ਵੀਡੀਓ ਵਿੱਚ ਮੈਂ ਦੇਖ ਕੇ ਬੜਾ ਹੈਰਾਨ ਹੋਇਆ। ਉਹ ਮੈਂ ਤੁਹਾਨੂੰ ਦੱਸਣਾ ਮੈਂ ਕੀ ਦੇਖਿਆ। ਪਹਿਲਾਂ ਮੈਂ ਦੋ ਤਿੰਨ ਚਾਰ ਦਿਨ ਤੋਂ ਜਿਹੜੀ ਇੱਕ ਪੰਜਾਬ ਦੇ ਵਿੱਚ ਹਲਚਲ ਚੱਲ ਰਹੀ ਹੈ, ਉਹਦੀ ਗੱਲ ਕਰਨ ਲੱਗਾ ਕਿ ਕੁਝ ਵਿਅਕਤੀਆਂ ਵੱਲੋਂ ਪਾਸਟਰ ਜੀ ਦਾ ਬਹੁਤ ਵਿਰੋਧ ਕੀਤਾ ਗਿਆ। ਉਹਨਾਂ ਦੇ ਪੁਤਲੇ ਵੀ ਫੂਕੇ ਗਏ, ਉਹਨਾਂ ਦੇ ਔਰ ਉਹਨਾਂ ਦੀ ਵਾਈਫ ਦੇ। ਬਟ ਇਹਦੇ ਵਿੱਚ ਪਾਸਟਰ ਜੀ ਅਗਰ ਸੋਚੋ ਤੁਸੀਂ, ਜੇ ਚਾਹੁੰਦੇ ਤੇ ਪੰਜਾਬ ਦੇ ਵਿੱਚ, ਜਲੰਧਰ ਤੇ ਕੀ ਸਾਰੇ ਪੰਜਾਬ ਦੇ ਵਿੱਚ ਚਾਹੁੰਦੇ ਤੇ ਇੱਕ ਸ਼ਬਦ ਮੂੰਹ ਦੇ ਵਿੱਚੋਂ ਕੱਢਦੇ ਤੇ ਸਾਰਾ ਪੰਜਾਬ ਭਾਵੇਂ ਜਾਮ ਹੋ ਜਾਂਦਾ, ਸੜਕਾਂ ਦੇ ਉੱਪਰ ਲੋਕ ਉਤਰ ਆਉਂਦੇ। ਪਰ ਵੇਖੋ, ਮੈਂ ਕੈਥਲਿਕ ਮਿਸ਼ਨ ਤੋਂ ਬਿਲੋਂਗ ਕਰਦਾ ਔਰ ਮੈਂ ਉਹਨਾਂ ਦੀ videos ਦੇਖਣਾ ਵਾਂ। ਤੁਸੀਂ ਇੱਕ ਚੀਜ਼ ਦੇਖੀ ਹੋਣੀ ਆ ਕਿ ਕਿੰਨਾ ਖੁਦਾ ਦੇ ਦਾਸ ਨੂੰ ਨਿਮਰਤਾ ਵਾਲਾ ਦਿਲ, ਹਲੀਮੀ ਵਾਲਾ ਦਿਲ ਮਿਲਿਆ। ਜਿਹੜੀ ਇਹ ਵੀਡੀਓ ਮੈਂ ਦੇਖੀ ਜਿਹਦੇ ਵਿੱਚ ਉਹ ਕਹਿ ਰਹੇ ਸੀ ਕਿ ਉਹ ਲੋਕਾਂ ਨੂੰ ਮਾਫ ਕਰ ਰਹੇ ਸੀ ਜਿਹੜੇ ਲੋਕ ਉਹਨਾਂ ਦਾ ਵਿਰੋਧ ਕਰ ਰਹੇ ਨੇ। ਉਹਨਾਂ ਦੇ ਵਿੱਚ ਵੀ ਇਹ ਚੀਜ਼ ਆ ਸਕਦੀ ਸੀ ਕਿ ਮੇਰੇ ਪੁਤਲੇ ਫੂਕੇ ਗਏ ਆ, ਇਹ ਉਹ, ਪਰ ਖੁਦਾ ਦੇ ਦਾਸ ਨੂੰ ਖੁਦਾ ਵੱਲੋਂ ਇੰਨਾ ਕੁ ਨਿਮਰਤਾ, ਇੰਨਾ ਕੁ ਸਾਮਰਥ, ਇੰਨੀ ਕੁ ਹਲੀਮਗੀ ਮਿਲੀ ਆ, ਉਹਨਾਂ ਸਾਬਿਤ ਕੀਤਾ ਇਸ ਗੱਲ ਤੋਂ ਜਿਹੜੀ ਮੈਂ ਹੁਣੇ ਵੀਡੀਓ ਦੇਖੀ ਜਿਹਦੇ ਵਿੱਚ ਉਹ ਉਹਨਾਂ ਨੂੰ ਮਾਫ ਕਰ ਰਹੇ ਸੀ, ਕਿ ਮੈਂ ਹੈਰਾਨ ਆ ਕਿ ਇੰਨਾ ਕੁਝ ਹੋਣ ਦੇ ਬਾਵਜੂਦ ਵੀ ਖੁਦਾ ਦੇ ਜਿਹੜੇ ਦਾਸ ਨੇ ਉਹਨਾਂ ਨੂੰ ਮਾਫ ਕਰ ਰਹੇ ਨੇ। ਇਹ ਹੈ ਸੱਚੀ ਸੇਵਕਾਈ। ਨਹੀਂ ਤੇ ਉਹ ਜੇ ਚਾਹੁੰਦੇ ਤੇ ਇੱਕ ਇੱਕ ਆਵਾਜ਼ ਦਿੰਦੇ ਤੇ ਪੰਜਾਬ ਸਾਰਾ ਜਿਹੜਾ ਸੜਕਾਂ ਤੇ ਆ ਸਕਦਾ ਸੀ, ਪੰਜਾਬ ਹਿੱਲ ਸਕਦਾ ਤੇ ਉਹਨਾਂ ਨੂੰ ਰੋਕ ਵੀ ਕੋਈ ਨਹੀਂ ਸੀ ਸਕਦਾ, ਕਿਉਂਕਿ ਪਰਮੇਸ਼ਰ ਉਹਨਾਂ ਦੇ ਨਾਲ ਹੈ। ਪਰ ਉਹਨਾਂ ਨੇ ਪਰਮੇਸ਼ਰ ਵਾਂਗੂ ਆਪਣਾ ਦਿਲ ਵਿਖਾ ਲਿਆ, ਉਹਨਾਂ ਨੂੰ ਮਾਫ ਕੀਤਾ ਅਗਲੇ ਬੰਦਿਆਂ ਨੂੰ। ਸੋ ਪੋਲੀਟੀਕਲ ਲੀਡਰ, ਕ੍ਰਿਸਚੀਅਨ ਲੀਡਰ, ਉਹਨਾਂ ਦਾ ਵਿੱਚ ਅਸੀਂ ਵੀ ਆਪਣੇ ਆਪ ਨੂੰ ਗਿਣਦੇ ਹਾਂ। ਮੈਂ ਇਹ ਨਹੀਂ ਕਹਿ ਰਿਹਾ ਕਿਸੇ ਬਾਰੇ ਕਿ ਸਾਡਾ ਉਹਨਾਂ ਦਾ ਦਿਲ ਜਿਹੜਾ ਵਾ ਭੜਕ ਸਕਦਾ ਵਾ, ਮਨ ਭੜਕ ਸਕਦਾ ਵਾ ਕਿ ਉਹਨਾਂ ਨੇ ਇਸ ਤਰ੍ਹਾਂ ਕੀਤਾ ਵਾ, ਪਾਸਟਰ ਜੀ ਦੇ ਪੁਤਲੇ ਸਾੜੇ ਆ, ਅਸੀਂ ਸਾਰੇ ਇੱਕ ਆ, ਭਾਵੇਂ ਕਿਸੇ ਦੇ ਵੀ ਸਾੜੇ, ਅਸੀਂ ਸਾਰੇ ਇੱਕ ਆ, ਅਸੀਂ ਚੱਲੀਏ, ਭਾਵੇਂ ਕੈਥਲਿਕ ਆ, ਭਾਵੇਂ ਸਾਲਵੇਸ਼ਨ ਵਾਲੇ ਆ, ਸਾਰੇ ਪੋਲੀਟੀਕਲ ਲੀਡਰ ਜਿਹੜੇ ਕ੍ਰਿਸਚੀਅਨ ਲੀਡਰ ਇਕੱਠੇ ਹੋਏ, ਮੈਂ ਉਹਨਾਂ ਦਾ ਵੀ ਬਹੁਤ ਧੰਨਵਾਦ ਕਰਨਾ। ਪਰ ਜਿਨ੍ਹਾਂ ਬਾਰੇ ਇਹ ਗੱਲਬਾਤ ਹੋਈ ਖੁਦਾ ਦੇ ਦਾਸ ਬਾਰੇ, ਵੇਖੋ ਉਹਨਾਂ ਦਾ ਮਨ ਵੇਖੋ, ਉਹਨਾਂ ਨੇ ਉਹਨਾਂ ਨੂੰ ਮਾਫ ਕਰਤਾ। ਕਿੱਡੀ ਵੱਡੀ ਸੇਵਕਾਈ ਆ। ਸੋ ਸਾਰੇ ਹੀ ਉਹਨਾਂ ਦੀ ਇਹ ਵੀਡੀਓ ਵੇਖੋ। ਮੈਂ ਫੇਸਬੁੱਕ ਔਰ ਫੇਸਬੁੱਕ ਉੱਪਰ ਹੁਣੇ ਦੇਖੀ ਸੀ ਤੇ ਮੈਂ ਬੜਾ ਹੈਰਾਨ ਹੋਇਆ। ਤੁਸੀਂ ਵੀ ਵੇਖ ਸਕਦੇ ਜੇ, ਤੁਸੀਂ ਵੀ ਬਹੁਤ ਹੈਰਾਨ ਹੋਵੋਗੇ। ਇਸ ਕਰਕੇ ਮੈਨੂੰ ਇੱਕਦਮ ਮੈਂ ਇਹ ਜਿਹੜਾ ਮੈਸੇਜ ਆ, ਵੀਡੀਓ ਜਿਹੜੀ ਆ, ਮੈਂ ਸੋਚਿਆ ਮੈਂ ਆਪਣੇ ਭਰਾਵਾਂ ਨੂੰ ਸਾਂਝੀ ਕਰਾਂ। ਸੋ ਸਾਰੇ ਹੀ ਭੈਣ ਭਰਾਵਾਂ ਨੂੰ ਇਹ ਸ਼ਾਂਤੀ ਜਿਹੜੀ ਬਣਾ ਕੇ ਰੱਖੀਏ ਪੰਜਾਬ ਦੇ ਵਿੱਚ। ਇੰਨੀਆਂ ਗੱਲਾਂ ਕਹਿੰਦਾ ਹੋਇਆ ਮੈਂ ਸਾਰਿਆਂ ਤੋਂ ਅਲਵਿਦਾ। ਸਾਰੇ ਹੀ ਭੈਣ ਭਰਾਵਾਂ ਨੂੰ ਮੇਰੇ ਵੱਲੋਂ ਜੈ ਮਸੀਹ ਦੀ।
ਹਾਲੇਲੂਇਆ। ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ ਔਰ ਜੇਕਰ ਤੁਸੀਂ Vishal Ramdasia channel ਨੂੰ ਪਹਿਲੀ ਵਾਰ ਦੇਖ ਰਹੇ ਹੋ ਤੇ ਚੈਨਲ ਨੂੰ ਸਬਸਕ੍ਰਾਈਬ ਕਰੋ, ਬੈਲ ਆਈਕਨ ਦਬਾਓ। God bless.